ਵਿਆਹ ਤੋਂ ਪਹਿਲਾਂ ਮੁਝੇ ਸਾਜਨ ਕੇ ਘਰ ਜਾਣਾ ਵਰਗੇ ਗੀਤ ਗਾਉਣ ਵਾਲੀਆਂ ਕੁੜੀਆਂ ਨੂੰ ਇਸ ਬੀਬੀ ਨੇ ਚੰਗੀ ਠੰਡ ਪਾਈ ਹੈ। ਇਹ ਬੀਬੀ ਲੱਗਦਾ ਜ਼ਿਆਦਾ ਹੀ ਤੰਗ ਹੈ ਆਪਣੇ ਸਾਜਨ ਤੋਂ। ਦੇਖੋ ਫਿਰ ਮਜ਼ਾਕੀਆ ਅੰਦਾਜ਼ 'ਚ ਵੀਡੀਓ ਬਣਾਉਂਦੇ ਹੋਏ ਕੁੜੀਆਂ ਨੂੰ ਕੀ ਕਹਿ ਰਹੀ ਹੈ।
ਜਿਹੜੀਆਂ ਕਹਿੰਦੀਆਂ ਨਾ, ਮੁਝੇ ਸਾਜਨ ਕੇ ਘਰ ਜਾਣਾ ਹੈ, ਚੁੱਪ ਕਰਕੇ ਤੇ ਬੈਠੀਆਂ ਰਹੋ। ਵਾਈਫਾਈ ਫ੍ਰੀ ਮਿਲਦੇ ਆ ਨਾ, ਰੋਟੀ ਪਾਣੀ ਪੱਕਾ ਮਿਲਦੇ ਆ ਵਾ ਨਾ, ਕੱਪੜੇ ਧੋਤੇ ਮਿਲਦੇ ਆ ਨਾ, ਤੇ ਚੁੱਪ ਕਰਕੇ ਮੌਜਾਂ ਲਓ। ਜਦੋਂ ਚੱਲ ਗਈ ਨਾ ਸਾਜਨ ਦੇ ਘਰ, ਤੇ ਸਾਜਨ ਦੀ ਮੰਮੀ ਦਾ ਸਾਰੀ ਉਮਰ ਮੂੰਹ ਨਹੀਂ ਸਿੱਧਾ ਹੁੰਦਾ। ਜਦੋਂ ਤੇ ਆਉਣਾ ਵਾ ਸਾਜਨ ਦੇ ਪਾਪੇ ਨੇ ਕੰਮ ਤੋਂ, ਤੇ ਮੰਮੀ ਉਹਦੀ ਨੇ ਭਰ ਕੇ ਗਲਾਸ ਤੇ ਲਾਗੇ ਚਾਹ ਦਾ ਰੱਖ ਲੈਣਾ ਤੇ ਕਹਿਣਾ ਇਹਨੇ ਤਾਂ ਸਵੇਰ ਦਾ ਕੱਖ ਨਹੀਂ ਕੀਤਾ, ਇੱਕ ਕੱਪੜੇ ਧੋਤੇ ਜੇ, ਇੱਕ ਸਫਾਈ ਕੀਤੀ ਤੇ ਇੱਕ ਰੋਟੀਆਂ ਚਾਰ ਲਾਉਣ ਲੱਗੇ, ਲਾ ਕੇ ਤੇ ਸੌਂ ਗਈ ਆ। ਮੁੜ ਕੇ ਫੁੱਲ ਜਾਣਾ ਪਾਪੇ ਦਾ ਮੂੰਹ। ਤੇ ਮੁੜ ਕੇ ਜਦੋਂ ਆਉਣਾ ਸਾਜਨ ਨੇ, ਆਉਂਦਿਆਂ ਨੂੰ ਸਾਜਨ ਦਾ ਮੂੰਹ ਫੁੱਲਿਆ ਹੋਣਾ। ਮੈਂ ਕਹਿਣਾ ਵੀ ਹਾਏ, ਗੱਲ ਤੇ ਕੋਈ ਹੋਈ ਨਹੀਂ ਗੀ ਤੇ ਸਾਜਨ ਨੂੰ ਕੀ ਹੋ ਗਿਆ? ਉਹ ਬਾਹਰ ਹੀ ਸ਼ਿਕਾਇਤ ਲੱਗ ਜਾਂਦੀ ਨਾ ਗੇਟ ਤੇ ਹੀ। ਜੇ ਕਿਤੇ ਸਾਜਨ ਦੀ ਆ ਜੇ ਭੈਣ ਭੂਣ ਕਿਤੇ ਦੂਰ ਨੇੜਿਓਂ, ਤੇ ਜੇ ਉਹਨੂੰ ਚਾਹ ਨਾਲ ਸਮੋਸੇ ਨਾ ਖਵਾਈਏ, ਤੇ ਫਿਰ ਤੇ ਤੁਹਾਡੇ ਸਾਰੇ ਖਾਨਦਾਨ ਦੀ ਜੇਈ ਤੇਈ ਫੇਰ ਦੇਣੀ ਅਗਲਿਆਂ ਨੇ। ਇਹ ਤੋਂ ਚੰਗਾ ਅਰਮਾਨ ਨਾਲ ਬੈਠੀਆਂ ਰਹੋ ਜਿੱਥੇ ਬੈਠੀਆਂ ਜੇ।